ਇੱਧਰ ਆ ਕੇ ਦੇਖੋ ਜੀ, ਲਾਤੀ ਨਾ ਚਮਕਣ, ਕਹਿੰਦੇ ਸੀਗੇ ਇਹ ਨਹੀਂ ਸਾਫ਼ ਹੁੰਦੀ, ਆਹ ਦੇਖੋ।
ਮੈਂ ਉਧਰਲੀ ਗ੍ਰਿਲ ਤੇ ਰਮਨ ਕਿੰਨਾ ਮੱਥਾ ਮਾਰ ਕੇ ਹਟ ਗਿਆ ਯਾਰ, ਨਹੀਂ ਲਹਿੰਦੇ ਦਾਗ ਇਹਨਾਂ ਦੇ।
ਦਾਗ ਦੇਖੋ ਕਿੰਨੇ ਨੇਗੇ ਤੇ ਪਰ ਇਹ ਲਾਹੇ ਕਾਹਦੇ ਨਾਲ ਆ, ਤੁਸੀਂ ਉਹ ਦੇਖੋ। ਆਹ ਪਿਆ ਸੀ ਨਾ ਜਿਹੜਾ ਬਚਿਆ ਹੋਇਆ ਸੀਮਿੰਟ, ਵਾਈਟ ਸੀਮਿੰਟ, ਇਹ ਲਾ ਲਿਆ ਜੀ ਮੈਂ ਤੇ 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 ਮਾਰਿਆ ਤੇ ਉੱਤੇ ਦੇਖੋ, ਨਾਲੇ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗੀ, ਬਸ ਹਲਕੇ ਜਿਹੇ ਹੱਥ ਨਾਲ ਮਾਰਤਾ ਤੇ ਆਹ ਦੇਖੋ ਸੁੱਕੇ ਕੱਪੜੇ ਨਾਲ ਇਹਨੂੰ ਸਾਫ਼ ਕਰਤਾ।
ਹੂੰ ਅੱਛਾ, ਇਹਦੇ ਮਾਰਤਾ ਹੈ। ਤੇ ਮਾਰਿਆ ਕਿਵੇਂ, ਤਰੀਕਾ ਕਿਹੜਾ ਇਹਦਾ ਮਾਰਨ ਦਾ?
ਬਸ ਆਹ ਗਿੱਲਾ ਕੱਪੜਾ ਲੈ ਲਿਆ ਸੀ ਜੀ ਤੇ ਇਹਤੇ ਥੋੜਾ ਜਿਹਾ ਆਪਾਂ ਲਾ ਲਿਆ ਸੀਮਿੰਟ,
ਹੂੰ ਅੱਛਾ ਜੀ, ਚਿੱਟਾ ਸੀਮੈਂਟ ਹੈ।
ਐਵੇਂ ਕਰਕੇ ਇਹਦੇ ਉੱਪਰ। ਹਾਂਜੀ, ਇਹਨੂੰ ਇਹ ਤੇ ਲਾ ਕੇ।
ਗਿੱਲੇ ਕੱਪੜੇ ਤੇ ਚਿੱਟਾ ਸੀਮੈਂਟ ਲਾ ਕੇ ਤੇ ਉੱਤੇ ਤੇ ਮਾਰ ਦੇਣਾ।
ਹਾਂਜੀ, ਆਹ ਦੇਖੋ ਐਂ ਚਮਕੀ ਆ ਜੀ ਉਹ, ਥੋੜਾ ਜਿਹਾ ਗਿੱਲਾ ਘੱਟ ਆ ਜੀ ਇਹ।
ਉਹ ਥੱਲੜ ਲਈ ਆਈ ਚੌਂਕੀ ਰਮਨ ਯਾਰ। ਹੂੰ ਚਲੋ ਕਰ ਲਓ ਗਿੱਲਾ ਤਾਂ ਪਾਣੀ ਪਾ ਲਓ। ਠੀਕ ਆ, ਪਾਣੀ ਪੂਣੀ ਕੋਲ ਹੀ ਰੱਖ ਰੱਖਿਆ।
ਇਹ ਐਵੇਂ ਆ ਜੀ, ਜਿਵੇਂ ਹੁਣ ਚਾਰ ਚੁਫੇਰੇ ਹੁਣ ਆਪਣਾ ਹੱਥ ਵੀ ਨਹੀਂ ਜਾਂਦਾ ਕੱਪੜੇ ਤੇ ਆਪਾਂ ਲਾ ਕੇ ਚੰਗੀ ਤਰ੍ਹਾਂ, ਤੇ ਹੁਣ ਜਿਵੇਂ ਇਹਦੇ ਦਾਗ ਜਿਹੇ ਬਣ ਜਾਂਦੇ ਨੇ, ਜਿਵੇਂ ਜਰਜੀ ਨਹੀਂ ਲੱਗੀ ਹੁੰਦੀ, ਆਹ ਦੇਖੀ ਸਕਦੇ।
ਹੂੰ ਜਰਜੀ ਮਤਲਬ ਕੁਛ ਜਿਵੇਂ ਹੁਣ ਸੀਮੈਂਟ ਸਮੁੰਟ ਡਿੱਗੀ ਗਿਆ ਹਨਾ ਰਮਨ, ਉਹਦੇ ਦਾਗ ਜੇ ਪਏ ਪਏ ਸੀਗੇ।
ਹਾਂਜੀ, ਉਹ ਜੰਮੀ ਗਿਆ। ਹਾਂਜੀ,
ਹੂੰ ਉਹ ਲਹਿੰਦੇ ਨਹੀਂ ਸੀ ਪੋਲੇ ਵਾਰੀ ਦੋਸਤੋ। ਤੇ ਆ ਰਮਨ ਨੇ
ਆਹ ਚੀਜ਼ ਵਧੀਆ ਜੀ। ਊਂ ਤਾਂ ਸਾਨੂੰ ਕਹਿੰਦੇ ਸੀ ਕਿ ਤੁਸੀਂ ਕੈਮੀਕਲ ਲਿਆਓ, ਉਹਦੇ ਨਾਲ ਸਾਫ਼ ਹੋ ਜਾਂਦਾ, ਪਰ ਮੇਰੇ ਕੋਲ ਇਹ ਪਿਆ ਸੀਗਾ ਇੱਥੇ ਜੇ ਬਚਿਆ ਤੇ ਮੈਂ ਊਂ ਹੀ ਲਾ ਲਿਆ ਇਹ, ਤੇ ਇਹਦੇ ਨਾਲ ਬਹੁਤ ਵਧੀਆ ਚਮਕ ਆ ਗਈ।
ਹੂੰ
ਬਸ ਕੇਰਾ ਗਿੱਲਾ ਮਾਰਤਾ।
ਹੂੰ ਆਹ ਤੁਸੀਂ ਆਹ ਗ੍ਰਿਲ ਦੇਖੋ ਦੋਸਤੋ ਕਿੰਨੀ ਖਰਾਬ ਸੀਗੀ ਤੇ ਹੁਣ ਕਿੰਨੀ ਚਮਕ ਜੂਗੀ। ਲਓ ਵੀ ਕਰੋ ਚੈੱਕ ਯਾਰ, ਜਮਾਂ ਹੀ ਨਵੀਂ ਨਿਕਲੀ ਰਮਣੇ ਦਾ ਹਨਾ।
ਦੇਖੋ ਜੀ। ਹਾਂਜੀ, ਨਾਲੇ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ, ਬਸ ਇੱਕ ਵਾਰੀ ਆਪਾਂ ਗਿੱਲੇ ਤੇ ਸੀਮਿੰਟ ਪਾ ਕੇ ਲਾਤਾ ਤੇ ਉੱਪਰ ਦੀ ਹੋ ਲਾਤਾ, ਦੇਖੋ ਜੀ।
ਹੂੰ ਹਾਂਜੀ। ਹੂੰ ਤੇ ਆਹ ਦੇਖੋ ਦੋਸਤੋ ਉੱਪਰਲੀ ਕਿੰਨੀ ਖਰਾਬ ਆ।
ਆਹ ਦੇਖੋ ਜੀ, ਹੁਣ ਆਹ ਕਿੰਨੀ ਗੰਦੀ ਆ, ਹੁਣ ਇਹ ਤੇ ਵੀ ਆਪਾਂ ਇਹੀ ਮਾਰ ਦਿੰਨੇ ਹੈਗੇ।
ਹੂੰ
ਗਿੱਲਾ ਪਹਿਲਾਂ ਗਿੱਲੇ ਤੇ ਸੀਮਿੰਟ ਜਿਹੜਾ ਲੱਗਾ ਹੋਇਆ ਉਹ ਮਾਰਨਾ ਆਪਾਂ,
ਹੂੰ ਹੂੰ
ਤੇ ਫਿਰ ਆਪਾਂ ਸੁੱਕਾ ਕੱਪੜਾ ਮਾਰਨਾ। ਕੋਈ ਵੀ ਐਵੇਂ ਵੀ ਨਹੀਂ ਹੈਗਾ ਵੀ ਆਪਾਂ ਬਾਹਲਾ ਪਾਣੀ ਉਹ ਕਰਨਾ ਮਾਰਨਾ, ਫਿਰ ਤਾਂ ਪਾਣੀ ਨਾਲ ਤਾਂ ਬਾਹਲੇ ਦਾਗ ਜਿਹੇ ਬਣ ਜਾਂਦੇ ਆ।
ਠੀਕ ਹੈ।
ਕੇਰਾਂ ਬਸ ਗਿੱਲਾ ਕਰਕੇ ਸੀਮਿੰਟ ਆਪਾਂ ਲਾ ਲਿਆ ਸੀਗਾ।
ਹੂੰ ਠੀਕ ਹੈ ਜੀ, ਵਾਈਟ ਸੀਮੈਂਟ ਹੀ ਲਾਉਣਾ ਹੈ, ਦੂਜਾ ਨਹੀਂ ਲਾਉਣਾ।
ਵਾਈਟ ਸੀਮਿੰਟ ਜੀ, ਹਾਂ।
ਠੀਕ ਹੈ, ਸੁੱਕਾ ਬ- ਗਿੱਲੇ ਕੱਪੜੇ ਤੇ।
ਉਹ ਤਾਂ ਜਿਵੇਂ ਬਰੇਤੀ ਵੀ ਕਹਿ ਦਿੰਦੇ ਆ, ਪਰ ਉਹਦੇ ਨਾਲ ਐਵੇਂ ਵੀ ਸਕ੍ਰੈਚ ਜਿਹੇ ਨਾ ਪੈ ਜਾਣ, ਵੀ ਮੋਟੀ ਜਿਹੀ ਹੁੰਦੀ ਹੈਗੀ।
ਹੂੰ ਹੂੰ
ਪਰ ਜਿਹੜਾ ਵਾਈਟ ਸੀਮਿੰਟ ਉਹ ਬਰੀਕ ਹੁੰਦਾ ਜੀ, ਇਹਦੇ ਨਾਲ ਵਧੀਆ ਹੋ ਜਾਂਦੀ ਹੈ।
ਹੂੰ ਤੇ ਨਾਲ ਦੀ ਨਾਲ ਫਿਰ ਉੱਤੋਂ ਦੀ ਸਾਫ਼ ਕੱਪੜਾ ਮਾਰ ਦੇਣਾ ਹੈ।
ਸੁੱਕਾ ਕੱਪੜਾ ਮਾਰਨਾ ਜੀ।
ਤੇ ਆਹ ਦੇਖੋ ਦੋਸਤੋ, ਤੁਰੰਤ ਰਿਜ਼ਲਟ ਪੂਰਾ ਇੰਸਟੈਂਟਲੀ, ਉਹਦੀ ਨਾਲ ਦੀ ਨਾਲ ਹੀ ਰਿਜ਼ਲਟ ਮਿਲ ਜਾਂਦਾ ਤੇ ਬਹੁਤ ਵਧੀਆ ਰਿਜ਼ਲਟ ਹੈ ਹਨਾ।
ਹਾਂਜੀ, ਹੁਣ ਜਿਵੇਂ
ਤੇ ਇਹ ਸੀਮੈਂਟ ਤੁਸੀਂ ਵਾਈਟ ਸੀਮੈਂਟ ਕੋਈ ਵੀ ਲੈ ਸਕਦੇ ਹੋ ਹੁਣ, ਕਿ ਕੋਈ ਖਾਸ ਲੈਣਾ?
ਹਾਂਜੀ, ਕੋਈ ਵੀ ਲੈ ਸਕਦੇ।
ਹੂੰ
ਨਹੀਂ ਨਹੀਂ ਜੀ, ਵਾਈਟ ਸੀਮਿੰਟ ਕੋਈ ਵੀ ਲੈ ਸਕਦੇ ਹੈਗੇ ਵੀ ਰਿਜ਼ਲਟ ਬਹੁਤ ਵਧੀਆ ਹੁੰਦਾ ਗਾ।
ਹੂੰ
ਜਿਵੇਂ ਆਹ ਤਾਂ ਵਾਲੇ ਕਾਲੀਆਂ ਪਈਆਂ ਨੇਗੀਆਂ, ਆਹ ਦੋਨੇ ਵਧੀਆ ਹੋ ਗਈਆਂ ਜੀ।
ਹੂੰ ਹਾਂਜੀ ਹਾਂਜੀ, ਦੇਖੋ ਦੋਸਤੋ ਕਿੰਨੀ ਮਤਲਬ ਇਹਦੇ 'ਚ ਆਹ ਗਰਿੱਲ 'ਚ ਤੇ ਆਹ ਗਰਿੱਲ 'ਚ ਤੁਸੀਂ ਫਰਕ ਦੇਖ ਲਓ ਕਿੰਨਾ ਹਨਾ, ਇਹਦੇ ਤੇ ਕਿੰਨੇ ਦਾਗ ਲੱਗੇ ਪਏ ਆ।
ਹਾਂਜੀ।
ਤੇ ਇਹ ਸੀਮੈਂਟ ਸਮੁੰਟ ਦੇ ਜਿੰਨੇ ਵੀ ਦਾਗ ਨੇ ਸਾਰੇ ਲਹਿ ਜਾਂਦੇ ਨੇ। ਵੈਸੇ ਉਹ ਗਰਿੱਲ ਅਸੀਂ ਉਧਰਲੀ ਸਾਫ਼ ਕਰਤੀ ਸੀਗੀ, ਆ ਜਰਾ ਹੁਣ ਉਹ ਵੀ ਦਿਖਾ ਦਈਏ। ਤੇ ਉਹ ਅਸੀਂ ਪਹਿਲਾਂ ਹੀ ਸਾਫ਼ ਕਰ ਲਈ ਸੀ। ਇਹ ਵੀ ਦੇਖੋ ਤੁਸੀਂ ਚਲਕਣ ਲੱਗ ਗਈ ਪੂਰੀ।
ਹਾਂਜੀ, ਇਹ ਵੀ ਹਜੇ ਸਾਰੀਆਂ ਤਾਂ ਕਰੀਆਂ ਨਹੀਂ ਜੀ, ਇੱਕ ਦੋ ਹੀ ਕਰੀਆਂ ਸੀਗੀਆਂ।
ਹੂੰ ਹਾਂਜੀ, ਤੇ ਕਿੰਨੀ ਆਹ ਹਲੇ ਇਹਨਾਂ ਤੇ ਹਲੇ ਮਾਰਨ ਵਾਲਾ ਗਾ।
ਇਹ ਵੀ ਆ ਰਹਿੰਦੀਆਂ ਨੇ ਹੇਠਲੀਆਂ ਤਾਂ, ਬਸ ਆਹ ਦੋ ਹੀ ਕਰੀਆਂ ਨੇ ਜੀ।
ਆਹ ਦੇਖੋ ਤੁਸੀਂ ਮੱਖੀਆਂ ਦੇ ਦਾਗ ਦੂਗ ਜੇ ਇਹਨਾਂ ਤੇ ਲੱਗੇ ਪਏ ਨੇ, ਸੀਮੈਂਟ ਦੇ ਦਾਗ, ਮੈਲ ਜੀ, ਤੇ ਇਹ ਇਹਨਾਂ ਤੋਂ ਇਹਦੇ ਤੋਂ ਪੱਟੀ ਹੋਈ ਹੈ। ਤੁਸੀਂ ਦੇਖ ਲਓ ਵੀ ਮਤਲਬ ਕਿੱਡਾ ਵਧੀਆ ਰਿਜ਼ਲਟ ਮਿਲਦਾ ਹਨਾ।
ਹਾਂਜੀ, ਕੋਈ ਐਵੇਂ ਵੀ ਨਹੀਂ ਵੀ ਆਪਾਂ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਪੈਂਦੀ ਹੈ, ਬਸ ਗਿੱਲਾ ਕੱਪੜਾ ਆਪਾਂ ਮਾਰ ਦੇਣਾ, ਕਿਉਂਕਿ ਹੁਣ ਜਿਵੇਂ ਆਪਣੇ ਘਰ ਵਗੈਰਾ ਪਾਉਂਦੇ ਨੇਗੇ ਤੇ ਆਪਾਂ ਨੂੰ ਕਿਵੇਂ ਕਹਿ ਦਿੰਦੇ ਵੀ ਜੀ ਤੁਸੀਂ ਇਹਦੇ ਨਾਲ ਕੈਮੀਕਲ ਨਹੀਂ ਸਾਫ਼ ਕਰ ਲਓ।
ਹੂੰ
ਕਈ ਵਾਰ ਉਹ ਕੈਮੀਕਲ ਮਿਲਦਾ ਜਾਂ ਮਹਿੰਗਾ ਹੁੰਦਾ ਗਾ, ਪਰ ਕਈ ਵਾਰ ਆਪਣੀਆਂ ਚੀਜ਼ਾਂ ਪਈਆਂ ਹੁੰਦੀਆਂ ਨੇਗੀਆਂ ਵਾਧੂ ਬਚੀਆਂ, ਵਾਧੂ ਬਚੀ ਪਿਆ ਸੀ ਜੀ ਵਾਈਟ ਸੀਮੈਂਟ, ਜਦੋਂ ਮੈਂ ਮਾਰਿਆ ਤਾਂ ਰਿਜ਼ਲਟ ਬਹੁਤ ਵਧੀਆ ਆ ਗਿਆ।
ਹੂੰ ਹੂੰ
ਮੈਂ ਕਿਹਾ ਚਲੋ ਸਾਰਿਆਂ ਨਾਲ ਆਪਾਂ ਸ਼ੇਅਰ ਕਰਦੇ ਹਾਂ ਜੀ।
ਹਾਂਜੀ ਹਾਂਜੀ, ਕਿਉਂਕਿ ਇਹ ਚੀਜ਼ਾਂ ਖਰਾਬ ਹੋਈ ਜਾਂਦੀਆਂ ਨਾ ਦੋਸਤੋ, ਕਿਉਂਕਿ ਆਹ ਚਗਾਠਾ ਪਹਿਲਾਂ ਲਾਉਂਦੇ ਨੇ ਤੇ ਆਹ ਸਟੀਲ ਵਾਲੀ ਤੇ ਸੀਮੈਂਟ ਸਮੁੰਟ ਪਾਇਆ ਜਾਂਦਾ, ਜੇ ਕਈ ਵਾਰੀ ਨਹੀਂ ਕੁਝ ਲਪੇਟਿਆ ਹੋਇਆ।
ਹਾਂਜੀ। ਇਹ ਤੇ ਪਹਿਲਾਂ ਚੇਪੀ ਵੀ ਲਪੇਟੀ ਹੋਈ ਸੀਗਾ, ਮਤਲਬ ਉਹ ਹੁੰਦਾ ਇੱਕ ਪੋਲੀਥੀਨ ਵਰਗਾ ਲਿਫਾਫਾ ਜਿਹਾ, ਉਹ ਵੀ ਲਪੇਟਿਆ ਹੋਇਆ ਸੀ, ਉਹਦੇ ਨਾਲ ਇਹ ਜ਼ਿਆਦਾ ਖਰਾਬ ਹੋ ਗਿਆ ਸੀ ਕਿਉਂਕਿ ਪਾਣੀ ਪੂਣੀ ਵੀ ਪੈਂਦਾ ਰਹਿੰਦਾ ਸੀ ਜੀ, ਮਿੱਟਾ ਕੱਟੀ।
ਹੂੰ ਦਾਗ ਦੂਗ ਜੇ ਪਾਣੀ।
ਹਾਂ, ਉਹ ਜਦੋਂ ਲਾਤਾ ਤੇ ਉਹ ਤੋਂ ਬਾਅਦ ਫਿਰ ਇਹ ਜ਼ਿਆਦਾ ਖਰਾਬ ਹੋਣ ਲੱਗ ਗਿਆ ਜੀ, ਕਿਉਂਕਿ ਹੋਰ ਜ਼ਿਆਦਾ ਪੈਣ ਲੱਗ ਗਿਆ।
ਹੂੰ ਹੂੰ ਹੂੰ
ਤੇ ਪਰ ਇਹਦੇ ਨਾਲ ਵਧੀਆ ਸਫਾਈ ਆਉਂਦੀ ਹੈ। ਤੇ ਹੁਣ ਮੈਂ ਕਿਹਾ ਚਲੋ ਆਪਾਂ ਸਾਰੀ ਸਫਾਈ ਤਾਂ ਕਰ ਹੀ ਰਹੇ ਹਾਂ, ਚਲੋ ਦੋਸਤਾਂ ਨਾਲ ਵੀ ਇਹ ਆਪਾਂ ਸ਼ੇਅਰ ਕਰਦੇ ਹਾਂ ਵੀ ਕਈ ਵਾਰ ਵਾਈਟ ਸੀਮੈਂਟ ਬਚਿਆ ਪਿਆ ਹੁੰਦਾ, ਜਿਵੇਂ ਇਹ ਪੱਥਰ ਅਸੀਂ ਲਾਇਆ ਸੀਗਾ ਤੇ ਇਹ ਬਚਿਆ ਹੋਇਆ ਸੀਗਾ, ਤੇ ਇਹ ਤੇ ਜਦੋਂ ਆਪਾਂ ਯੂਜ਼ ਕੀਤਾ ਬਹੁਤ ਵਧੀਆ ਰਿਜ਼ਲਟ ਆਇਆ। ਤੇ ਤੁਸੀਂ ਵੀ ਕਈ ਵਾਰ ਹੁਣ ਜਿਵੇਂ ਆਪਾਂ ਘਰ ਪਾਉਂਦੇ ਹਾਂ, ਜਿਨ੍ਹਾਂ ਦੇ ਬਚਿਆ ਪਿਆ ਹੁੰਦਾ, ਤੁਸੀਂ ਵੀ ਜ਼ਰੂਰ ਇਹ ਟ੍ਰਿਕ ਅਪਣਾ ਕੇ ਦੇਖਿਓ ਜੀ, ਬਹੁਤ ਵਧੀਆ ਤਰੀਕਾ ਜੀ।
ਹੂੰ।